ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਗੁਰੂ ਨਾਨਕ ਕਾਰ ਬਾਜ਼ਾਰ ਫਿਰੋਜ਼ਪੁਰ ਸਿਟੀ ਵਿੱਚ ਸਵਾਗਤ ਹੈ ਤੁਹਾਡਾ। ਸੋ ਦੋਸਤੋ, Guru Nanak ਕਾਰ ਬਾਜ਼ਾਰ ਫਿਰੋਜ਼ਪੁਰ ਸਿਟੀ ਦੀਵਾਲੀ ਤੇ ਆਫਰ ਲੈ ਕੇ ਆਇਆ ਤੁਹਾਡੇ ਲਈ। ਕੱਲੀ ਕੱਲੀ ਗੱਡੀ ਦਾ ਰੇਟ ਦੱਸਾਂਗੇ, ਨਾਲ ਡਿਟੇਲ ਤੇ ਲੋਕੇਸ਼ਨ ਆਪਣੀ ਤੁਸੀਂ ਦੇਖ ਰਹੇ ਹੋ, ਗੁਰੂ ਨਾਨਕ ਕਾਰ ਬਾਜ਼ਾਰ, ਜੋ ਕੱਚਾ ਜੀਰਾ ਰੋਡ, ਨੇੜੇ ਦਾਣਾ ਮੰਡੀ, ਡੀਸੀ ਮਾਡਲ ਸਕੂਲ ਵਾਲਾ ਰੋਡ, ਗੁਰੂ ਨਗਰ ਕਲੋਨੀ ਦੇ ਗੇਟ ਤੇ ਜੋ ਆਪਣਾ ਕਾਰ ਬਾਜ਼ਾਰ ਹੈ। ਸੋ ਦੋਸਤੋ, ਵੀਡੀਓ ਵਿੱਚ ਜੋ ਤੁਸੀਂ ਸਕੋਡਾ ਗੱਡੀ ਦੇਖ ਰਹੇ ਹੋ, ਇਹ 2013 model, first owner, Delhi number, diesel ਦੀ ਗੱਡੀ ਹੈ, ਸਾਰੀ ਓਰੀਜਨਲ ਗੱਡੀ ਹੈ। ਇਸ ਦੇ ਨਾਲ ਹੀ ਇੱਧਰ i20 2018 model, second owner, Delhi number, sports, ਚਾਬੀ ਸਟਾਰਟ, ਦੋਨੋਂ ਚਾਬੀਆਂ ਨਾਲ, ਸਾਰੀ ਗੱਡੀ ਓਰੀਜਨਲ, ਸਿਰਫ ਦੋ ਬੰਪਰ ਪੇਂਟ ਹੈ। ਇਹਦੇ ਨਾਲ ਹੀ ਇੱਧਰ 2015 ਮਾਡਲ VDI, second owner, Firozpur ਦਾ number, Swift VDI, second owner, Firozpur number. ਇਸ ਦੇ ਨਾਲ ਹੀ ਇੱਧਰ ਆਪਣੇ ਕੋਲੇ Honda City 2015 model, Delhi number, first owner, ਚਾਰੋਂ ਟਾਇਰ ਨਵੇਂ। ਗੱਡੀ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਇਸ ਦੇ ਨਾਲ ਹੀ ਇੱਧਰ ਆਪਣੇ ਕੋਲੇ ਆ i10 Grand Sports, first owner, 2016 model, Firozpur ਦਾ number, first owner, 2016 model. Alto 2008 model, Firozpur number, second owner, LXI। Maruti 800, AC, company fitted AC ਹੈ, ਸਾਰੀ ਓਕੇ ਆ। 2009 ਮਾਡਲ ਮਾਰੂਤੀ 800, HR ਦਾ ਨੰਬਰ ਹੈ। ਸੋ ਦੋਸਤੋ, ਜੋ ਵੀ ਗੱਡੀਆਂ ਆਪਾਂ ਤੁਹਾਨੂੰ ਇਸ ਵੀਡੀਓ 'ਚ ਦਿਖਾਈਆਂ ਨੇ, ਸਾਰੀਆਂ ਇਸ ਟਾਈਮ ਆਪਣੇ ਕੋਲੇ ਮੌਜੂਦ ਨੇ। ਇਧਰ 2010 ਮਾਡਲ ਆਲਟੋ LXI, Firozpur ਦਾ ਨੰਬਰ ਹੈ, ਫਸਟ ਓਨਰ ਹੈ, ਸਾਰੀ ਗੱਡੀ ਓਰੀਜਨਲ ਹੈ। ਸੋ ਦੋਸਤੋ, ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਵੀ ਦੀਵਾਲੀ ਤੇ ਆਫਰ ਗੁਰੂ ਨਾਨਕ ਕਾਰ ਬਾਜ਼ਾਰ ਵੱਲੋਂ ਲਗਾਈ ਗਈ ਹੈ। ਕੋਈ ਵੀ ਗੱਡੀ ਦੀਵਾਲੀ ਦੇ ਮੌਕੇ ਲੈਣ, ਜੋ ਵੀ ਲਓਗੇ ਸਾਡੇ ਕੋਲੋਂ, ਦੀਵਾਲੀ ਦੇ ਮੌਕੇ ਤੇ ਕੋਈ ਵੀ ਗੱਡੀ ਲੈਂਦੇ ਹੋ ਇਹਨਾਂ ਵਿੱਚੋਂ, ਤਾਂ ਤੁਹਾਨੂੰ 10,000 ਰੁਪਇਆ ਡਿਸਕਾਊਂਟ ਕਰਕੇ ਗੱਡੀ ਦਿੱਤੀ ਜਾਏਗੀ ਡੀਲ ਦੇ ਵਿੱਚੋਂ, ਜਦੋਂ ਵੀ ਆਪਣੀ ਡੀਲ ਹੁੰਦੀ ਹੈ। ਤੇ ਇਹ ਸਿਰਫ ਆਫਰ ਹੈ ਜਿਹੜੀ ਆਪਣੀ ਇਹ ਦੀਵਾਲੀ ਤੇ ਆ, ਬਸ 20 ਤੇ 21 ਅਕਤੂਬਰ 2025, 2 ਦਿਨ। ਤੇ ਦੋਨਾਂ ਦਿਨਾਂ ਦੇ ਵਿੱਚ ਤੁਸੀਂ ਕੋਈ ਵੀ ਗੱਡੀ ਲੈਂਦੇ ਹੋ ਇਹਨਾਂ ਵਿੱਚੋਂ, ਆਪਣੀ ਡੀਲ ਹੋਣ ਤੋਂ ਬਾਅਦ 10,000 ਰੁਪਇਆ ਤੁਹਾਨੂੰ ਛੋਟ ਕਰਕੇ ਦਿੱਤੀ ਜਾਏਗੀ ਗੱਡੀ। ਸੋ ਦੋਸਤੋ, ਪਹੁੰਚਣਾ ਤੁਸੀਂ ਕਿੱਥੇ ਆ? ਆਪਣੇ ਕੋਲ ਗੁਰੂ ਨਾਨਕ ਕਾਰ ਬਾਜ਼ਾਰ ਫਿਰੋਜ਼ਪੁਰ ਸਿਟੀ।
ਆਪਣਾ ਨੰਬਰ ਹੈਗਾ 98555 26453, 97814 45735। ਧੰਨਵਾਦ ਦੋਸਤੋ।